ਮੈਂ ਜ਼ਿੰਦਗੀ ਦੇ ਖਾਰੇ ਖੂਹ ਚੋਂ ਭਰ ਲਾਂ ਉਮਰ ਦੀਆਂ ਮਸ਼ਕਾਂ, ਟੁੱਟੀਆਂ ਚੀਜ਼ਾਂ ਜੁੜ ਜਾਵਣ ਤਾਂ ਮੁੱਕ ਜਾਵਣ ਇਹ ਕਸਕਾਂ। ਰੱਬ ਵੀ ਸ਼ਾਇਦ ਤਾਂ ਬਖਸ਼ੇਗਾ ਖੁਦ ਨੂੰ ਜੇ ਮੈਂ ਬਖਸ਼ਾਂ। ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ, ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ। ਵਣਜ ਕਮਾਏ ਕੀ ਕਰ ਲਈਏ, ਸਾਲ ਗਵਾਏ ਕੀ ਕਰ ਲਈਏ। ਘਰ ਵਰਗਾ ਕੁਝ ਢੂੰਡ ਰਿਹਾ, ਵਿਖੜਿਆ ਸਭ ਕੁਝ ਹੂੰਝ ਰਿਹਾ ਹਾਂ, ਮੈਂ ਅੱਖੀਆਂ ਪੂੰਝ ਰਿਹਾ। ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ, ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ। ਕੀ ਜਾਣੇ ਇੱਕ ਇੱਕ ਪਲ ਕਿਹੜੀ ਮੁਸ਼ਕਿਲ ਦੇ ਨਾਲ ਕੱਟਿਆ ਏ, ਮਿਟ ਮਿਟ ਜਾਂਦੀਆਂ ਯਾਦਾਂ ਨੂੰ ਮੈਂ ਸਾਂਭ ਸਾਂਭ ਕੇ ਰੱਖਿਆ ਏ। ਮੈਂ ਵਸਲਾਂ ਦੇ ਧਾਗੇ ਨੂੰ ਕਿਹੜੇ ਹੀਲੇ ਨਾਲ ਕੱਤਿਆ ਏ।
ਸੋਗੀ ਸੰਗੀਤ ਦੀਆਂ ਧੁਨਾਂ ਗੂੰਜਦੀਆਂ ਤੇ ਰਾਤ ਦਾ ਦ੍ਰਿਸ਼ ਸਿਰਜਣ ਦੇ ਧੁਨੀ ਪ੍ਰਭਾਵ ਉੱਭਰਦੇ ਹਨ। ਕਾਲੀ ਬੋਲੀ ਰਾਤ ਦਾ ਮਾਹੌਲ ਉਸਰਦਾ ਹੈ। ਬੀਂਡਿਆਂ ਦੀਆਂ ਆਵਾਜ਼ਾਂ ਆਉਂਦੀਆਂ ਹਨ ਅਤੇ ਵਿੱਚੋਂ ਵਿੱਚੋਂ ਚੌਕੀਦਾਰ ਦਾ "ਜਾਗਤੇ ਰਹੋ" ਦਾ ਹੋਕਾ ਸੁਣਦਾ ਹੈ। ਦੋਵੇਂ ਬਜ਼ੁਰਗ ਲੇਟੇ ਹੋਏ ਹਨ। ਹੌਲੀ-ਹੌਲੀ ਦੋਵੇਂ ਮੰਜਿਆਂ ਤੇ ਰੌਸ਼ਨੀ ਘੇਰਾ ਕੇਂਦਰਿਤ ਹੁੰਦਾ ਹੈ। ਦੋਵੇਂ ਸੁੱਤੇ ਪਏ ਬਜ਼ੁਰਗਾਂ ਦੇ ਉੱਤੇ ਪਈਆਂ ਸਫੇਦ ਰਜ਼ਾਈਆਂ ਇੰਜ ਲੱਗਦੀਆਂ ਨੇ ਜਿਵੇਂ ਪਹਾੜਾਂ ਤੇ ਬਰਫ਼ ਪਈ ਹੋਵੇ।
ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ, ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ। ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ, ਮਨਾ ਢੂੰਡ ਮਨਾ ਕਿਤੇ ਚੈਨ ਮਿਲੇ ਤਾਂ ਢੂੰਡ ਮਨਾ।
ਅੱਜ ਦੇ ਜਿਹੜੇ ਕੁਝ ਵਿਸ਼ੇਸ਼ ਅਤਿਥੀ ਨੇ, ਮਹਿਮਾਨ ਨੇ, ਸਭ ਤੋਂ ਵੱਧ ਕੇ ਜਿਨ੍ਹਾਂ ਨੇ ਇਸ ਨਾਟਕ ਦੀ ਸਿਰਜਣਾ ਕੀਤੀ, ਕਿਉਂਕਿ ਜਿਹੜੀ ਹੈ ਨਾ ਕ੍ਰੀਏਸ਼ਨ ਬੜੀ ਔਖੀ ਆ, ਢਾਂਚਾ ਖੜਾ ਕਰਨਾ ਉਦੋਂ ਸੌਖਾ ਆ, ਤੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ head of the Punjabi department ਔਰ ਕਈ ਯੂਨੀਵਰਸਿਟੀਆਂ ਦੇ ਐਡਵਾਈਜ਼ਰ, ਬਹੁਤ ਹੀ ਵਧੀਆ ਐਕਟਰ, ਰਾਈਟਰ, ਡਾਇਰੈਕਟਰ ਔਰ ਜ਼ਿੰਦਗੀ ਭਰ ਦਾ ਅਨੁਭਵ ਰੱਖਦੇ। ਮੇਰੇ ਨਾਲ ਇਹਨਾਂ ਦੀ ਸਾਂਝ ਇਪਟਾ ਦੇ ਦਿਨਾਂ ਦੀ ਹੈਗੀ ਬਹੁਤ ਪੁਰਾਣੀ, ਜਦੋਂ ਮੇਰੇ ਵੀ ਤੇ ਇਹਨਾਂ ਦੇ ਵੀ ਦਾੜੀ ਵਾਲ ਕਾਲੇ ਹੁੰਦੇ ਸੀਗੇ, ਤਾਂ ਇਹ ਬਕਾਇਦਾ ਇਪਟਾ ਪਟਿਆਲਾ ਤੋਂ ਟੀਮ ਲੈ ਕੇ ਆਉਂਦੇ ਸੀ ਪਲੇ ਕਰਨ। ਔਰ ਅੱਜ ਤੁਸੀਂ ਇਹ ਨਾਟਕ ਵੇਖਿਆ ਹੋਣਾ, ਚੰਡੀਗੜ੍ਹ ਦੇ ਬਹੁਤ ਸਾਰੇ ਪੱਤਰਕਾਰਾਂ ਦਾ ਮੈਨੂੰ ਫੋਨ ਆਇਆ ਔਰ ਕੁਛ ਲੋਕਾਂ ਨੇ ਪੁੱਛਿਆ ਵੀ ਅਵਾਕ ਕੀ ਹੁੰਦਾ ਹੈ, ਯਾਨੀ ਉਹਦਾ ਮੀਨਿੰਗ ਕੀ ਹੁੰਦਾ ਹੈ। ਯਾਨੀ ਇੰਨੀ ਠੇਠ ਪੰਜਾਬੀ ਸਾਡੇ ਇੱਥੇ ਪਤਾ ਨਹੀਂ ਚੰਡੀਗੜ੍ਹ ਵਾਲਿਆਂ ਨੂੰ ਨਹੀਂ ਐਡੀ ਸਮਝ ਲੱਗਦੀ, ਤੋ ਅਵਾਕ ਤੋਂ ਪਲੇ ਵੇਖ ਕੇ ਸਾਰਾ ਪਤਾ ਲੱਗ ਗਿਆ ਹੋਣਾ। ਵੈਸੇ ਹੁੰਦਾ ਵੀ ਸਟਰਨਡ ਜਾਂ ਸਪੀਚਲੈਸ, ਨਿਸ਼ਬਦ। ਔਰ ਸੱਚੀ ਗੱਲ ਹੈ ਕਿ ਇਹ ਟੈਕਨੀਕ, ਵੈਸੇ ਤਾਂ ਮੈਂ ਹੁਣ ਨਾਂ ਲੈਣਾ ਚਾਹੁੰਦਾ ਵਾਂ ਡਾਕਟਰ ਸਤੀਸ਼ ਕੁਮਾਰ ਵਰਮਾ ਜੀ, ਇਸ ਨਾਟਕ ਦੇ ਲੇਖਕ ਨੇ। ਇਹਨਾਂ ਦੀਆਂ ਇੰਨੀਆਂ ਉਪਲਬਧੀਆਂ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਤੇ ਤੁਹਾਨੂੰ ਬੜੀ ਹੈਰਾਨੀ ਹੋਊਗੀ। ਅਸੀਂ ਪੰਜਾਬੀ ਸਾਹਿਤ ਨਾਲ ਜਿਹੜੇ ਲੋਕ ਜੁੜੇ ਨੇ ਅਦਬ ਨਾਲ, ਤਾਂ ਇਹ ਅਸੀਂ ਕਹਿੰਦੇ ਇਹਨਾਂ ਨੇ ਵੀ ਕਿ encyclopedia of Punjabi literature doctor Satish Kumar Verma. ਔਰ ਨਵੀਂ ਪੀੜ੍ਹੀ ਵਾਲਿਆਂ ਵਾਸਤੇ ਥੋੜ੍ਹਾ ਜਿਹਾ ਮੈਂ ਦੱਸ ਦੇਵਾਂ ਉਹਨਾਂ ਦੇ ਇੰਟਰਸਟ ਲਈ ਕਿ ਗਾਲ ਨਹੀਂ ਕੱਢਣੀ ਦੇ ਗੀਤਕਾਰ ਤੇ ਗਾਇਕ ਪਰਮੀਸ਼ ਵਰਮਾ ਦੇ ਇਹ ਫਾਦਰ ਸਾਹਿਬ ਨੇ ਡਾਕਟਰ ਸਤੀਸ਼ ਵਰਮਾ।
ਸਤੀਸ਼ ਵਰਮਾ ਜੀ, ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀ ਆਮਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you, ਬਹੁਤ ਬਹੁਤ ਸ਼ੁਕਰੀਆ ਡੀਅਰ, ਬਹੁਤ ਸ਼ੁਕਰੀਆ।
ਜੀ। ਸੋ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋ ਤੁਸੀਂ, ਪਟਿਆਲੇ ਤੋਂ ਚੱਲ ਕੇ ਆਏ ਹੋ, ਤੁਸੀਂ ਬਹੁਤ ਵਧੀਆ ਇੱਕ ਲੇਖਕ ਹੋ ਅਤੇ ਅੱਜ ਜੋ ਤੁਹਾਡਾ ਲਿਖਿਆ ਹੋਇਆ ਨਾਟਕ ਇੱਥੇ ਖੇਡਿਆ ਗਿਆ, ਸੋ ਥੋੜ੍ਹਾ ਜਿਹਾ ਆਪਣੇ ਬਾਰੇ ਅਤੇ ਇਸ ਨਾਟਕ ਬਾਰੇ ਚਾਨਣਾ ਪਾਓ।
ਜੀ ਜੀ ਮੇਰੇ ਬਾਰੇ ਹੈ ਜੀ ਕਿ ਮੇਰਾ ਨਾਮ ਸਤੀਸ਼ ਕੁਮਾਰ ਵਰਮਾ ਹੈ।
ਜੀ।
ਨਾਟਕ ਬਾਰੇ ਕਿ ਉਹਦਾ ਨਾਂ ਖਾਮੋਸ਼ੀ ਦੇ ਜਜ਼ੀਰੇ ਆ, ਤੇ ਜਿਹੜਾ ਰਮੰਨਾ ਨੇ ਖੇਡਿਆ ਉਹਨੇ ਉਹਦਾ ਨਾਂ ਰੱਖਿਆ ਅਵਾਕ।
ਜੀ। ਜੀ।
ਸੋ ਦੋਨੋਂ ਜਾਣਕਾਰੀਆਂ ਆ ਗਈਆਂ ਤੇ ਲੰਮੀ ਚੌੜੀ ਕੋਈ ਗੱਲਬਾਤ ਨਹੀਂ।
ਜੀ। ਜੀ।
ਮੈਂ ਪੰਜਾਬੀ ਜ਼ਬਾਨ ਦਾ ਢਾਡੀ ਹਾਂ, ਪੰਜਾਬੀ ਜ਼ਬਾਨ ਦਾ ਕੰਮ ਕਰਦਾ, ਸਾਰੇ ਮਾਧਿਅਮ ਵਰਤਦਾ, ਉਹਨਾਂ ਮਾਧਿਅਮ ਤੁਹਾਡੇ ਵਾਲਾ ਮਾਧਿਅਮ ਵੀ ਆ।
ਜੀ। ਜੀ। ਜੀ।
ਸੋ ਲਿਖਣਾ, ਪੜ੍ਹਨਾ, radio, television, cinema, public speaking, ਜਿੱਥੇ ਵੀ ਲੱਗੇ ਆਪਣੀ ਜ਼ਬਾਨ ਦੀ ਫਰੋਗ ਕਰੀਦੀ ਆ, ਆਪਣੀ ਜ਼ਬਾਨ ਦੀ ਗੱਲ ਕਰੀਦੀ ਆ।
ਜੀ। ਜੀ।
ਸੋ ਨਾਟਕ ਮੈਂ ਲਿਖਦਾ, ਮੈਂ ਜ਼ਿੰਦਗੀ 'ਚ ਬਹੁਤ ਬੋਲਦਾ, ਮੇਰਾ ਕੰਮ ਬੋਲਣਾ, ਕਿਉਂਕਿ ਮੈਂ ਓਰੇਟਰ ਹਾਂ, ਟੈਲੀਵਿਜ਼ਨ, ਰੇਡੀਓ, ਮਤਲਬ ਮੇਰਾ ਜਿਹੜਾ ਇਹ ਬਾਕਸ ਹੈ ਇਹਦੀ ਰੋਟੀ ਖਾਂਦਾ ਟੀਚਰ ਹੋਣ ਦੇ ਨਾਤੇ ਵੀ, ਲੇਕਿਨ ਲਿਖਣ ਲੱਗੇ ਮੈਂ ਉਲਟ ਹੋ ਜਾਂਦਾ।
ਜੀ। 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 ਜੀ।
ਇਸ ਲਈ ਮੈਂ ਲਿਖਦਾ ਬਹੁਤ ਘੱਟ ਸ਼ਬਦਾਂ 'ਚ ਹਾਂ, ਬੜੇ ਤੋਲ ਕੇ ਲਿਖਦਾ, ਤੋਲ ਕੇ ਬੋਲਦਾ।
ਜੀ। ਜੀ। ਜੀ।
ਅਤੇ ਇਹ ਨਾਟਕ ਮੇਰਾ ਇੱਕ ਤਜਰਬਾ ਸੀ ਕਿ ਬਿਨਾਂ ਬੋਲੇ ਵੀ ਨਾਟਕ ਲਿਖ ਕੇ ਦੇਖੀਏ।
ਜੀ।
ਸੋ ਮੈਂ ਬਿਨਾਂ ਬੋਲੇ ਨਾਟਕ ਲਿਖਿਆ, ਮੂਕ ਨਾਟਕ ਲਿਖਿਆ, ਔਰ ਮੈਨੂੰ ਖੁਸ਼ੀ ਹੋਈ ਕਿ ਅੱਜ ਰਮੰਨਾ ਨੇ ਇਹਨੂੰ ਬੜਾ ਅੱਛਾ ਖੇਡਿਆ।
ਹਾਂਜੀ। ਜੀ। ਜੀ।
ਅਤੇ ਜਿੰਦਰ ਅਸੀਂ ਨਾਟਕ ਦੇਖਦੇ ਰਹੇ, ਪਤਾ ਲੱਗਿਆ ਕਿ ਜ਼ਿੰਦਗੀ ਹੁੰਦੀ ਇਹੀ ਆ, ਪਰ ਜਦੋਂ ਨਾਟਕ ਮੁੱਕ ਗਿਆ ਉਦੋਂ ਅਸੀਂ ਬੋਲ ਹੀ ਰਹੇ ਹਾਂ।
ਜੀ।
ਸੋ ਇਹ ਜ਼ਿੰਦਗੀ ਨਹੀਂ ਹੁੰਦੀ, ਉਹ ਜ਼ਿੰਦਗੀ ਹੁੰਦੀ ਹੈ।
ਜੀ। ਬਿਲਕੁਲ ਜੀ, ਬਿਲਕੁਲ।
ਸੋ ਸਾਡੇ ਲੋਕਧਾਰਾ ਚਾਹੁੰਦੇ ਨਾ, ਦੁੱਖ ਬੋਲ ਕੇ ਜੇ ਦੱਸਿਆ ਤਾਂ ਕੀ ਦੱਸਿਆ।
ਕੀ ਦੱਸਿਆ ਜੀ।
ਸੋ ਮੈਂ ਹਾਰਡਕੋਰ ਫੈਮਿਨਿਸਟ ਹਾਂ।
ਹਾਂਜੀ।
ਸੋ ਇਹ ਜ਼ਿੰਦਗੀ ਸਿੱਖਣੀ ਹੋਵੇ ਔਰਤਾਂ ਸਿੱਖੋ ਜਿਹਨੇ ਬਿਨਾਂ ਬੋਲੇ ਹੀ ਬੋਲਦੀਆਂ।
ਜੀ।
ਸੋ ਬਿਨਾਂ ਬੋਲੇ ਕਿਵੇਂ ਬੋਲਿਆ ਜਾਂਦਾ, ਇਹ ਕੋਸ਼ਿਸ਼ ਕੀਤੀ ਸੀ। ਸੋ ਮੇਰਾ ਖਿਆਲ ਹੈ ਕਾਮਯਾਬ ਹੋਈ ਔਰ ਰਮੰਨਾ ਕਰਕੇ ਹੋਈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਬਹੁਤ ਸ਼ੁਕਰੀਆ ਉਹਦੇ ਸਾਥੀਆਂ ਦਾ ਜਿਨ੍ਹਾਂ ਨੇ ਕਰਵਾਇਆ। So nice of you, thank you very much.
ਜੀ। Thank
ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ, ਬਹੁਤ ਖੁਸ਼ੀ ਹੋਈ।
ਜੀ। ਹਾਂਜੀ, ਬਲਕਾਰ ਸਿੱਧੂ ਜੀ, ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀ ਐਂਟਰੀ ਕੀਤੀ ਹੈ, ਜੋ ਨਵਾਂ ਸਾਲ ਚੜ੍ਹਿਆ ਦੋ ਹਜ਼ਾਰ ਪੱਚੀ, ਇਹਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ, ਔਰ ਤੁਹਾਡੇ ਇਸ DHIMAN CHANNEL ਵੇਖਣ ਵਾਲੇ ਸਾਰੇ ਨਾਜ਼ਰੀਨ, ਸਾਰੇ ਦਰਸ਼ਕਾਂ ਲਈ ਮੇਰੀ ਇਹ ਦੁਆ ਆ कि ये नया बरस आप सब के लिए कुछ इस तरह से आए कि मंजिलें आपके कदम चूमें और खुशियों के पैगाम आए।
ਜੀ ਹਾਂ, ਅੱਜ ਜੋ ਇਹ ਨਾਟਕ ਖੇਡਿਆ ਗਿਆ ਟੈਗੋਰ ਥੀਏਟਰ ਦੇ ਵਿੱਚ P S arts and culture ਦੇ ਵੱਲੋਂ, ਸੋ ਕੀ ਕਹੋਗੇ ਤੁਸੀਂ ਪ੍ਰਵੀਨ ਸੰਧੂ ਜੀ ਦੇ ਬਾਰੇ ਤੇ ਜਿਹੜਾ ਨਾਟਕ ਖੇਡਿਆ ਗਿਆ ਇਹਦੇ ਬਾਰੇ?
ਜੀ, ਇਹ P S art and culture society ਵੱਲੋਂ ਇਹ ਇਹਦਾ ਜਿਹੜਾ ਆਯੋਜਨ ਮੁਨੱਕਦ ਕਰਵਾਇਆ ਗਿਆ ਔਰ ਇਹ ਵੱਖਰਾ ਸਮਾਜ ਟੀਮ ਵੱਲੋਂ ਖੇਡਿਆ ਗਿਆ।
ਜੀ।
ਇਸ ਦੇ ਲੇਖਕ ਸਾਡੇ ਪੰਜਾਬੀ ਸਾਹਿਤ ਦੇ ਬਹੁਤ ਵੱਡੇ ਸਰਨਾਵੇਂ ਸਰਮੌਰ ਨਾਟਕਕਾਰ ਪ੍ਰੋਫੈਸਰ ਡਾਕਟਰ ਸਤੀਸ਼ ਕੁਮਾਰ ਵਰਮਾ ਔਰ ਇਹਦੇ ਨਿਰਦੇਸ਼ਕ ਰਮੰਨਾ।
ਜੀ।
ਔਰ ਇਹਦੇ ਵਿੱਚ ਦਰਅਸਲ ਇੱਕ ਇਹੋ ਜਿਹੀ ਵਿਧਾ ਇਸਤੇਮਾਲ ਕੀਤੀ ਗਈ ਆ ਜਿਹੜਾ ਨਾਟਕ ਦਾ ਨਾਮ ਹੀ ਸੀਗਾ ਅਵਾਕ, ਜਿਹਨੂੰ ਅਸੀਂ ਹਿੰਦੀ 'ਚ ਨਿਸ਼ਬਦ ਕਹਿੰਦੇ ਹਾਂ ਜਾਂ ਸਪੀਚਲੈਸ।
ਜੀ। ਜੀ।
ਯਾਨੀ ਇਸ ਨਾਟਕ ਵਿੱਚ ਮੁਕਾਲਮਾ ਕੋਈ ਨਹੀਂ ਸੀ, ਡਾਇਲੋਗ ਕੋਈ ਨਹੀਂ ਸੀਗਾ, ਲੇਕਿਨ ਸਾਰੇ ਕੰਮ ਥੀਏਟਰ ਦੀ ਲੈਂਗੁਏਜ ਦੇ ਜ਼ਰੀਏ ਦਿਖਾਇਆ ਗਿਆ।
ਜੀ।
ਔਰ ਇਹ ਐਂਟੀ ਵਾਰ ਤੇ ਵਰਲਡ ਪੀਸ ਦਾ ਜਿਹੜਾ ਵੱਡਾ ਥੀਮ ਆ, ਉਹਨੂੰ ਮੱਦੇਨਜ਼ਰ ਰੱਖ ਕੇ ਇਹ ਨਾਟਕ ਬਣਾਇਆ ਗਿਆ ਔਰ ਬਹੁਤ ਹੀ ਕਾਮਯਾਬੀ ਨਾਲ ਕਲਾਕਾਰਾਂ ਨੇ ਆਪਣੇ ਵੱਲੋਂ ਹੰਡਰਡ ਪਰਸੈਂਟ ਪਾਇਆ ਔਰ ਨਾਟਕ ਬਹੁਤ ਹੀ ਕਾਮਯਾਬ ਤੇ ਸਕਸੈਸਫੁਲ ਰਿਹਾ।
ਜੀ।
ਜਦੋਂ ਤੱਕ P S art and culture society ਦਾ ਸੰਬੰਧ ਆ, ਤਾਂ ਸਾਡੇ ਨਾਲ ਇਹਨਾਂ ਦੇ ਰੂਹੇ ਰਵਾਂ ਖੜ੍ਹੇ ਨੇ, ਤੁਸੀਂ ਵੇ ਵੇਖ ਸਕਦੇ ਹੋ ਸਰਦਾਰ ਸਵਰਨ ਸਿੰਘ ਜੀ ਤੇ ਚੇਅਰਪਰਸਨ, ਔਰ ਇਹਨਾਂ ਦੇ ਨਾਲ ਪ੍ਰੈਜ਼ੀਡੈਂਟ ਸ਼੍ਰੀ ਪ੍ਰਵੀਨ ਸੰਧੂ ਜੀ ਔਰ ਜਨਰਲ ਸਕੱਤਰ ਬੀਬੀ ਰਾਜਦੀਪ ਕੌਰ ਮੁਲਤਾਨੀ ਜੀ।
ਜੀ ਜੀ
ਔਰ P S art and culture society ਪਿਛਲੇ ਵੀਹ ਬਾਈ ਸਾਲਾਂ ਤੋਂ ਵੀ ਜ਼ਿਆਦਾ ਅਰਸੇ ਤੋਂ ਬਾਕਾਇਦਾ ਜਿਹੜਾ ਆ ਉਹ ਪੰਜਾਬੀ ਅਦਬ, ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦੀ ਸੇਵਾ ਕਰਦਾ ਆ ਰਿਹਾ, ਜਿਹਦੇ ਵਿੱਚ ਇਹਨਾਂ ਨੇ ਸਾਹਿਤਕ ਸਮਾਗਮਾਂ ਤੋਂ ਇਲਾਵਾ ਰੰਗਮੰਚ, ਥੀਏਟਰ ਅਤੇ ਜਿਹੜੇ ਸਾਡੇ ਲੋਕ ਕਲਾਵਾਂ ਨੇ, ਲੋਕ ਨਾਚ ਨੇ, ਸੋ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਪ੍ਰਮੋਟ ਕਰਨ ਲਈ ਵੱਡਾ ਯੋਗਦਾਨ ਇਹ ਸੁਸਾਇਟੀ ਪਾਉਂਦੀ ਆ ਰਹੀ ਹੈ।
ਜੀ। ਸੋ ਇਹਨਾਂ ਨੇ ਇੱਕ ਕਿਤਾਬ ਵੀ ਲਿਖੀ ਸੀ ਮਾਂ ਦੇ ਬਾਰੇ।
ਹਾਂਜੀ, ਉਹ ਕੁਦਰਤੀ ਉਹ ਜਿਹੜੀ ਕਿਤਾਬ ਪ੍ਰਵੀਨ ਸੰਧੂ ਹੋਰਾਂ ਨੇ ਲਿਖੀ ਮਾਂ ਦਾ ਪੁਨਰ ਜਨਮ, ਤਾਂ ਉਹ ਕੁਦਰਤੀ ਮੈਂ ਇੱਕ ਸੁਝਾਅ ਇਹਨਾਂ ਨੂੰ ਦਿੱਤਾ ਸੀ ਉਸ ਨਾਮ ਦੇ ਸਿਰਲੇਖ ਬਾਰੇ ਵੀ ਇਹਦਾ ਕੀ ਸ਼ੀਰਸ਼ਕ ਹੋਵੇ, ਸਿਰਲੇਖ ਕੀ ਹੋਵੇ, ਤਾਂ ਮੇਰਾ ਦਿੱਤਾ ਉਹ, ਕਿਉਂਕਿ ਉਹ ਕਿਤਾਬ ਇਸ ਤਰ੍ਹਾਂ ਦੀ ਆ ਕਿ ਜੇ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਆਈਡੀਆ ਹੋਊਗਾ ਵੀ ਉਹਦਾ ਇੱਕ ਮਾਂ ਦਾ ਪੁਨਰ ਜਨਮ ਕਿਵੇਂ ਹੁੰਦਾ।
ਜੀ ਹਾਂਜੀ। ਜੀ ਜੀ ਜੀ
ਉਹ ਲੰਮੀ ਚੌੜੀ ਗੱਲਬਾਤ ਆ, ਉਹ ਕਿਸੇ ਵੇਲੇ ਸਾਹਿਤਕ ਸਮਾਗਮ ਵਿੱਚ ਤੁਸੀਂ ਸੁਣ ਲਿਓ। ਪਰ ਉਸ ਤੋਂ ਇਲਾਵਾ ਕੁਛ ਹੋਰ ਵੀ ਕਿਤਾਬਾਂ ਨੇ ਲਿਖੀਆਂ, ਲੇਟੈਸਟ ਡਿਪਰੈਸ਼ਨ ਲਿਖੀ ਹੈ ਕਿਤਾਬ, ਔਰ ਇੱਕ ਕੁਛ ਨੇ ਸਫ਼ਰਨਾਮੇ ਲਿਖੇ ਨੇ ਲੰਡਨ ਦੇ, ਹੋਰ ਕਈ ਮੁਲਕਾਂ ਦੇ ਜਿੱਥੇ ਇਹ ਸਫ਼ਰ 'ਚ ਜਾਂਦੇ ਆ ਔਰ ਉਹਨਾਂ ਬਾਰੇ ਤੋਂ ਕਿਤਾਬ 'ਚ।
ਬਿਲਕੁਲ ਜੀ। ਜੀ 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 ਜੀ
ਸੋ ਇਹ ਲਗਾਤਾਰ ਇਸ ਕੰਮ 'ਚ ਨੇ, ਔਰ ਕੰਮ ਤੋਂ ਮੇਰਾ ਮਤਲਬ ਕੋਈ ਪ੍ਰੋਫੈਸ਼ਨ ਨਹੀਂ, ਸਗੋਂ ਇਹਨਾਂ ਦਾ ਪੈਸ਼ਨ ਆ, ਇਹ ਜਨੂੰਨ ਆ ਜਿਹਨੂੰ ਅਸੀਂ ਕਹਿੰਦੇ ਹਾਂ, ਅਤੇ ਬੜੀ ਸ਼ਿੱਦਤ ਦੇ ਨਾਲ ਜੁੜੇ ਹੋਏ ਨੇ ਅਦਬ ਨਾਲ ਵੀ, ਸਾਹਿਤ ਨਾਲ ਵੀ ਔਰ ਕਲਾ ਨਾਲ ਵੀ।
ਜੀ ਜੀ। ਸੋ ਸਰ, ਕੀ ਕਹੋਗੇ, ਇਹ ਜੋ ਨਾਟਕ ਖੇਡਿਆ ਗਿਆ ਤੁਹਾਨੂੰ ਕਿਵੇਂ ਲੱਗਿਆ, ਮਤਲਬ ਕਿੰਨਾ ਕੁ?
ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਜੀ, ਬਹੁਤ ਹੀ ਅੱਛਾ ਨਾਟਕ ਹੈ ਬਾਈ ਗੋਡ, ਰੋਂਗਟੇ ਖੜੇ ਕਰਨ ਵਾਲਾ ਨਾਟਕ ਹੈ।
ਹਾਂਜੀ ਜੀ
ਬਹੁਤ ਹੀ, ਮੈਂ ਬਹੁਤ ਘੱਟ ਨਾਟਕ ਦੇਖੇ ਆ ਅੱਜ ਤੱਕ ਅਤੇ ਮੈਂ ਮੇਰਾ ਖਿਆਲ ਇਹ ਦੂਸਰਾ ਹੀ ਨਾਟਕ ਹੋਏਗਾ ਜਿਹੜਾ ਮੈਂ ਦੇਖਿਆ।
ਹਾਂਜੀ। ਅੱਛਾ ਜੀ।
ਬੜਾ ਹੀ ਜ਼ਬਰਦਸਤ ਨਾਟਕ ਸੀ,
ਬਿਨ ਬੋਲਿਆਂ ਇਹਨਾਂ ਨੇ ਸਾਰਾ ਕੁਝ ਸਮਝਾਤਾ।
ਸਭ ਕੁਝ ਸਮਝ ਆ ਗਿਆ, ਮਗਰ ਦਿਲ ਨੂੰ ਥਾਮ ਕੇ ਬੈਠਣਾ ਪੈਂਦਾ ਸੀ ਇਹਨੂੰ ਦੇਖਣ ਵਾਸਤੇ, ਪੂਰਾ ਕੰਪਲੀਟ ਕਰਨ ਵਾਸਤੇ।
ਹਾਂਜੀ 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 ਬਿਲਕੁਲ ਜੀ। ਤੇ ਬੜਾ ਸ਼ਾਂਤੀਪੂਰਵਕ ਸੀਗਾ।
ਬਹੁਤ ਬਹੁਤ ਜ਼ਬਰਦਸਤ,
ਤੇ ਐਕਟਿੰਗ ਕਿਵੇਂ ਲੱਗੀ ਤੁਹਾਨੂੰ ਐਕਟਿੰਗ ਦੀ?
ਬਹੁਤ ਇੱਕ ਤੋਂ ਇੱਕ ਅੱਛੀ ਐਕਟਿੰਗ ਸੀ, ਜਿਹੜੇ ਐਕਟਰ ਸੀ ਸਭ ਦੀ ਬਹੁਤ ਅੱਛੀ ਐਕਟਿੰਗ ਸੀ।
ਜੀ। ਸੋ ਵੀ ਆਪਣੇ ਪ੍ਰਵੀਨ ਸੰਧੂ ਜੀ ਬਾਰੇ ਕੀ ਕਹੋਗੇ?
ਵੀਰ ਸੰਧੂ ਜੀ ਤੋਂ ਕਲਾਸ ਆਦਮੀ ਹੈ ਜੀ, ਇਹਨਾਂ ਬਾਰੇ ਕਹਿਣ ਦੀ ਮੈਨੂੰ ਜ਼ਰੂਰਤ ਹੀ ਨਹੀਂ ਹੈ ਕਿ ਸਭ ਕੁਝ ਕਹਿ ਗਏ ਆ, ਉਹ ਤੋਂ ਜ਼ਿਆਦਾ ਹੈ ਉੱਤੇ ਆ ਉਹ ਤੋਂ ਵੀ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਸੋ ਸ਼ੁਕਰੀਆ, ਮਿਹਰਬਾਨੀ ਜੀ।
thank you ਜੀ, Thank you.
Dhananjay Chauhan ਜੀ, ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਆਪ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਦਰਸ਼ਕਾਂ ਨੂੰ ਸਾਡੇ ਕਿੰਨਰ ਸਮਾਜ ਵੱਲੋਂ ਬਹੁਤ ਬਹੁਤ ਵਧਾਈਆਂ ਅਤੇ ਪ੍ਰਮਾਤਮਾ ਕਰੇ ਸਾਰਿਆਂ ਦੇ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ, ਉਹਨਾਂ ਦੇ ਬੱਚੇ ਜੀਣ, ਸਾਰਿਆਂ ਨੂੰ ਵਧਾਈਆਂ।
ਜੀ। So P S arts and culture society, Praveen Sandhu ji ਦੇ ਜੋ ਸੁਸਾਇਟੀ ਆ, ਉਹਨਾਂ ਦੇ ਵੱਲੋਂ ਅੱਜ ਇਹ ਇੱਕ ਨਾਟਕ ਖੇਡਿਆ ਗਿਆ ਜੋ ਬਿਨਾਂ ਬੋਲੇ ਇਹ ਨਾਟਕ ਸਾਰਾ ਕੁਝ ਦਰਸਾ ਗਿਆ, ਕੀ ਕਹੋਗੇ?
ਮੈਨੂੰ ਇਹ ਬਹੁਤ ਹੀ ਜਿਹੜਾ ਕੰਸੈਪਟ ਸੀ ਬਹੁਤ ਸੋਹਣਾ ਲੱਗਿਆ, ਕਿਉਂਕਿ ਇਹ ਜਿਹੜੀ ਨਿਸ਼ਬਦਤਾ ਹੈ ਜਿਹੜੀ ਹੈ, ਇਹ ਸਾਡੇ ਸਮਾਜ ਨੂੰ ਵੀ ਉਹੀ ਪ੍ਰੈਜ਼ੈਂਟ ਕਰਦਾ ਹੈ ਕਿ ਜਿਵੇਂ ਜਿਵੇਂ ਅਸੀਂ ਸਮਾਜ ਵਿੱਚ ਦੋ ਆਵਾਜ਼ਾਂ ਹਮੇਸ਼ਾ ਸੁਣਾਈ ਦਿੱਤੀ ਜਾਂਦੀ ਨਾ, ਮੇਲ ਅਤੇ ਫੀਮੇਲ ਦੀ।
ਜੀ ਹਾਂਜੀ।
ਕਿੰਨਰ ਸਮਾਜ ਦੀ ਆਵਾਜ਼ ਨੂੰ ਜਾਂ ਤਾਂ ਸੁਣਦੇ ਨਹੀਂ ਕੋਈ, ਜਾਂ ਅਣਸੁਣੱਖਾ ਕਰ ਦਿੰਦਾ ਕੀਤਾ ਜਾਂਦਾ ਜਾਂ ਦਬਾ ਦਿੱਤਾ ਜਾਂਦਾ।
ਜੀ।
ਸੋ ਮੈਨੂੰ ਮੈਂ ਆਪਣੇ ਆਪ ਨੂੰ ਕੋ ਰਿਲੇਟ ਕਰ ਰਹੀ ਸੀਗੇ ਸਾਰੇ ਨਾਟਕ ਵਿੱਚ, ਕਿਸ ਤਰ੍ਹਾਂ ਸਾਡੀ ਸੇਮ ਜਿਸ ਤਰ੍ਹਾਂ ਇਹ ਚੱਲ ਰਹੀ ਸੀ ਮੂਵੀ ਚੱਲ ਰਹੀ ਜਿੱਦਾਂ ਮੇਰੇ ਦਿਮਾਗ 'ਚ ਮੇਰੇ ਜ਼ਿੰਦਗੀ ਦੀ ਪੂਰੀ ਇਸ ਤਰ੍ਹਾਂ ਦੀ।
ਹਾਂਜੀ।
ਪਰ ਦੇਖੋ, ਇੰਨਾ ਸੋਹਣਾ ਇਹਨਾਂ ਨੇ ਪਲੇ ਕੀਤਾ, ਹਰੇਕ ਕਲਾਕਾਰ ਨੇ ਆਪਣੀ ਬਖੂਬੀ ਨਾਲ ਬੜਾ ਅਭਿਨੈ ਕੀਤਾ।
ਜੀ।
ਅਤੇ ਅਸੀਂ ਸੋਚਦੇ ਵੀ ਸਾਡਾ, ਵੈਸੇ ਤਾਂ ਸਾਰੇ ਲੋਕ ਕਰਦੇ ਹੈ, ਕਿੰਨਰਾਂ ਕਿੰਨਰਾਂ ਦੇ ਉੱਪਰ ਪਲੇ ਕਰਦੇ ਹੈ। ਅਤੇ ਕਈ ਜਿੱਥੇ ਵਰਮਾ ਸਰ ਆਏ ਸੀ, ਉਹ ਕਹਿੰਦੇ ਮੈਂ ਨਾਟਕ ਲਿਖ ਰਿਹਾ ਅਤੇ ਆਲਮੋਸਟ ਕੰਪਲੀਟ ਹੋ ਗਿਆ, so he wants to meet me and ਮੈਨੂੰ ਬੜਾ ਚੰਗਾ ਲੱਗਿਆ ਕਿ ਵੀ ਟਰਾਂਸਜੈਂਡਰ ਕਮਿਊਨਿਟੀ, ਜਿਹੜੇ ਕਿੰਨਰ ਸਮਾਜ ਹੈ, ਉਹ ਮੇਨ ਸਟਰੀਮ ਸੁਸਾਇਟੀ ਵਿੱਚ ਆਪਣੀ ਆਵਾਜ਼ ਨੂੰ ਜਿਹੜੀ ਨਹੀਂ ਸੁਣੀ ਜਾਂਦੀ ਸੀ, ਉਹ ਹੁਣ ਸੁਣ, ਕਿਉਂਕਿ I was a student of Panjab University, first transgender student.
ਜੀ।
So ਮੇਰੇ ਕਰਕੇ ਉੱਥੇ separate washroom, free education, hostel ਵੀ ਅਲੱਗ ਦਿੱਤਾ ਗਿਆ ਅਤੇ ਫਰੀ ਹੋਸਟਲ ਵੀ ਕੀਤਾ, ਐਡੀਸ਼ਨਲ ਸੀਟਸ ਹੋਈਆਂ, ਤਰ੍ਹਾਂ ਤਰ੍ਹਾਂ ਐਂਟੀ ਡਿਸਕ੍ਰਿਮੀਨੇਸ਼ਨ ਸੈੱਲ ਬਣਿਆ।
ਜੀ।
ਸੋ ਸਾਰੀ ਜਿਹੜੀ ਚੰਡੀਗੜ੍ਹ, ਪੰਜਾਬ, ਹਰਿਆਣਾ ਵਿੱਚ ਬਹੁਤ ਸਾਰੀ ਜਗ੍ਹਾਵਾਂ 'ਚ, ਪੰਜਾਬ ਪੁਲਿਸ ਦੀ ਮੈਂ ਮਾਸਟਰ ਟ੍ਰੇਨਰ ਹੈਗੀ ਹਾਂ ਚੰਡੀਗੜ੍ਹ ਪੁਲਿਸ ਦੀ, ਅਤੇ ਸੀ ਡੀ ਟੀ ਆਈ ਜਿਹੜੇ ਆ ਸੈਂਟਰਲ ਡਿਟੈਕਟਿਵ ਟ੍ਰੇਨਿੰਗ ਇੰਸਟੀਟਿਊਟ, ਉਹਦੀ ਵੀ ਮਾਸਟਰ ਟ੍ਰੇਨਰ।
ਜੀ।
ਸੋ ਮੈਂ ਬਹੁਤ ਥਾਵਾਂ 'ਤੇ ਜਾ ਕੇ ਲੈਕਚਰ ਦਿੰਦੀ ਹਾਂ ਅਤੇ ਇਹ ਜਿਹੜੀ ਅਵੇਅਰਨੈਸ ਹੈ, ਇਹ ਨਾਟਕਾਂ ਥਰੂ ਵੀ ਹੋ ਰਹੀ ਹੈ, ਸਾਡੇ ਵੱਲੋਂ ਵੀ ਹਰ ਇੱਕ ਪੱਧਰ 'ਤੇ ਮਤਲਬ ਇਹ ਜਾਰੀ ਹੈ। ਅਤੇ ਇਹ ਨਾਟਕ ਦੇ ਸਾਰੇ ਕਲਾਕਾਰਾਂ ਨੂੰ, ਡਾਇਰੈਕਟਰ ਨੂੰ, ਲੇਖਕਾਂ ਨੂੰ ਅਤੇ P S art and culture society ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੰਨਾ ਅੱਛਾ ਕੰਮ ਕਰ ਰਹੇ ਹੈ। P S art culture society ਉਹ ਹੋਰ ਵੀ ਬਹੁਤ ਸਾਰੇ ਰੰਗਾ ਰੰਗ ਕਾਰਜਕ੍ਰਮ ਕਰਦੇ ਨੇ, ਕਲਚਰ ਨੂੰ, ਪੰਜਾਬੀ ਸਾਹਿਤਿਆ ਨੂੰ, ਪੰਜਾਬੀ ਕਲਚਰ ਨੂੰ ਵਧਾਉਣ ਦੇ ਹਰ ਪਰ ਪ੍ਰਯਾਸ ਕਰਦੇ ਨੇ।
ਜੀ।
So thank you so much.
ਸੋ ਜਿਵੇਂ ਕਿ ਕਿੰਨਰ ਸਮਾਜ ਬਾਰੇ ਤੁਸੀਂ ਦੱਸਿਆ ਕਿ ਤੁਸੀਂ ਖੁਦ ਮਤਲਬ ਕਿ ਐਜੂਕੇਟਡ, ਐਜੂਕੇਸ਼ਨ ਲਈ ਅਤੇ ਇੰਨੇ ਮਤਲਬ ਕਿ ਮੁਕਾਮ 'ਤੇ ਪਹੁੰਚੇ ਹੋ, ਕੰਮ ਕਰਦੇ ਹੋ, ਕਿ ਜਿਸ ਤਰ੍ਹਾਂ ਬਾਕੀ ਵੀ ਨੇ ਉਹਨਾਂ ਨੂੰ ਵੀ ਇਹ ਕੰਮ ਕਰਨੇ ਚਾਹੀਦੇ ਨੇ, ਪੜ੍ਹਨਾ ਚਾਹੀਦਾ।
ਬਿਲਕੁਲ, ਮੇਰੇ ਕਰਕੇ ਹੁਣ ਉਸ ਤੋਂ ਬਾਅਦ ਜਦੋਂ ਮੈਂ ਆਈ, ਉਸ ਤੋਂ ਬਾਅਦ ਹਰ ਸਾਲ ਦੋ ਚਾਰ ਪੰਜ ਸਟੂਡੈਂਟਸ ਨਵੇਂ ਆ ਜਾਂਦੇ ਨੇ, ਹੈ ਨਾ।
ਜੀ।
ਅਤੇ ਓਵਰਨਾਈਟ ਤਾਂ ਕੁਛ ਨਹੀਂ ਬਦਲਦਾ ਹੈ ਕਿ ਵੀ ਮੈਂ ਕਹੂੰਗੀ ਇੱਕ ਰਾਤ 'ਚ ਸਭ ਕੁਝ ਬਦਲ ਜਾਏਗਾ ਨਾ।
ਹਾਂਜੀ ਹਾਂਜੀ।
ਦੋ ਸੌ ਤਿੰਨ ਸੌ ਸਾਲ ਦੇ ਸਦੀਆਂ ਤੋਂ ਅਸੀਂ ਪਿਛੜੇ ਰਹੇ। ਸੋ ਮਾਨਯ ਸਰਵੋੱਚ ਨਿਆਲਿਆ ਸਰਵ ਸੁਪਰੀਮ ਕੋਰਟ ਨੇ ਦੋ ਹਜ਼ਾਰ ਚੌਦਾਂ 'ਚ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਸਾਨੂੰ ਥਰਡ ਜੈਂਡਰ ਰਿਕੋਗਨਾਈਜ਼ ਕੀਤਾ ਅਤੇ ਉਹਨਾਂ ਨੇ ਕਿਹਾ ਵੀ ਇਹ ਲੋਕ ਸਦੀਆਂ ਤੋਂ ਪਿਛੜੇ ਰਹੇ ਹੈ, ਇਹਨਾਂ ਦੀ ਕੋਈ ਗੱਲ ਸੁਣੀ ਨਹੀਂ ਨਹੀਂ ਜਾਂਦੀ ਸੀਗੀ ਅਤੇ ਹੁਣ ਦੋ ਹਜ਼ਾਰ ਚੌਦਾਂ ਤੋਂ ਬਾਅਦ ਸਰਕਾਰਾਂ ਵੀ ਜਾਗ ਗਏ ਨੇ ਅਤੇ ਸਮਾਜ ਵੀ ਜਾਗ ਰਿਹਾ ਹੈ।
ਜੀ।
ਹਜੇ ਤਾਂ ਬਹੁਤ ਲੰਬੀ ਹੈ ਜੀ ਦੌੜ ਹੈਗੀ ਹੈ ਨਾ, ਇਹਦਾ ਅਸੀਂ ਤਾਂ ਸਿਰਫ ਫਸਟ ਸਟੈਪ, ਬੇਬੀ ਸਟੈਪਸ ਨੇ।
ਹਾਂਜੀ ਹਾਂਜੀ, ਸਮਾਂ ਲੱਗੂਗਾ। ਜੀ।
ਅਤੇ ਸੋ ਮੇਰੇ ਸਮਾਜ ਦੇ ਲੋਕ ਵੀ ਪੜ੍ਹ ਰਹੇ ਨੇ, ਬਹੁਤ ਸਾਰੇ ਲੋਕ ਦੇਖੋ ਹਰੇਕ ਜੋਬ ਕਰ। ਮੇਰੇ ਨਾਲ ਇੱਕ ਟਰਾਂਸਜੈਂਡਰ ਬੜੀ ਅੱਛੀ ਕੰਪਨੀ ਰੁਦਰ ਪ੍ਰਤਾਪ ਸਿੰਘ ਸ਼ਿੰਡਲਰ ਇੰਡੀਆ ਪ੍ਰਾਈਵੇਟ ਲਿਮਟਿਡ 'ਚ ਬੜਾ ਅੱਛਾ ਜੋਬ ਕਰ ਰਿਹਾ। ਬਹੁਤ ਸਾਰੇ ਡਾਕਟਰਸ ਨੇ, ਇੰਜੀਨੀਅਰਸ ਨੇ, ਪ੍ਰਿੰਸੀਪਲ ਨੇ, ਹਰ ਥਾਵਾਂ 'ਚ ਤੁਹਾਨੂੰ ਦਿਖਣ। ਲੇਕਿਨ ਸਾਨੂੰ ਓਪਰਚੁਨਿਟੀ ਦੇ ਨਾਲ ਜਿਹੜੇ ਸਮਾਨ ਅਧਿਕਾਰਾਂ ਦੇ ਨਾਲ ਨਾਲ ਸਾਨੂੰ ਸਮਾਨ ਅਵਸਰ ਵੀ ਪ੍ਰਾਪਤ ਹੋਣੇ ਚਾਹੀਦੇ, ਜਿਸ ਤਰ੍ਹਾਂ ਮੇਲ ਫੀਮੇਲ ਹੈ ਔਰ ਉਸੇ ਤਰ੍ਹਾਂ ਟਰਾਂਸਜੈਂਡਰ ਵਾਸਤੇ ਵੀ ਕਾਲਮ ਹਰ ਡਿਪਾਰਟਮੈਂਟ 'ਚ ਹੋਣਾ ਚਾਹੀਦਾ ਅਤੇ ਅਵੇਅਰਨੈਸ ਹੋਣੀ ਜ਼ਰੂਰੀ ਹੈ। ਸੋ ਤਾਂ ਹੀ ਲੋਕ ਬਾਹਰ ਆਉਣਗੇ ਅਤੇ ਆਪਣੇ ਜਿਹੜੇ ਸੜਕਾਂ 'ਚ ਇੱਧਰ ਉੱਧਰ ਫਿਰਦੇ ਨੇ, ਉਹ ਉਹਨਾਂ ਨੂੰ ਵੀ ਮੌਕਾ ਮਿਲੇਗਾ।
ਜੀ।
ਜਿਹੜੀ ਬਟ ਜਿਹੜੀ ਕਿੰਨਰ ਪਰੰਪਰਾ ਹੈ, ਉਹ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਹੈਗੀ ਹੈ। ਮੈਂ ਇਹ ਨਹੀਂ ਕਹੂੰਗੀ ਕਿ ਵੀ ਉਹਨਾਂ ਨੂੰ ਇੱਕਦਮ ਤੁਸੀਂ ਬੰਦ ਨਹੀਂ ਕਰ ਸਕਦੇ ਹੈ ਔਰ ਨਾ ਹੀ ਅਸੀਂ ਉਹਨਾਂ ਨੂੰ ਚੇ ਕਰ ਸਕਦੇ ਵੀ ਤੁਸੀਂ ਨੇਕ ਲੈਣਾ ਬੰਦ ਕਰ ਦਿਓ। ਉਹਨਾਂ ਦੀ ਇੱਕ ਪਰੰਪਰਾ ਹੈ, ਉਹ ਚਲਦੀ ਰਹੇ, ਪਰ ਜਿਹੜੇ ਲੋਕ ਪੜ੍ਹੇ ਲਿਖੇ ਨੇ, ਜਿਹੜੇ ਪੜ੍ਹ ਕੇ ਨਿਕਲ ਰਹੇ ਉਹਨਾਂ ਨੂੰ ਜੋਬ ਮਿਲਣੀ ਚਾਹੀਦੀ ਜੀ।
ਜੀ। ਮਿਲਣੀ ਚਾਹੀਦੀ।
Thank you, ਸ਼ੁਕਰੀਆ, thank you so much.
ਸੋ ਬਹੁਤ ਬਹੁਤ ਸ਼ੁਕਰੀਆ ਜੀ, thank.